ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਟਵੀਟ ਕੀਤਾ ਗਿਆ ਤੇ ਕਿਹਾ ਗਿਆ ਕਿ ਪੰਜਾਬ ਦੇ ਖਜ਼ਾਨੇ ਤੇ ਆਏ ਦਿਨ ਬੋਝ ਪਾ ਰਹੀ ਹੈ ਮਾਨ ਸਰਕਾਰ। ਟਵੀਟ ਦੇ ਵਿੱਚ ਉਹਨਾਂ ਨੇ ਇੱਕ ਪੁਰਾਣੀ ਵੀਡੀਓ ਸਾਂਝੀ ਕੀਤੀ ਗਈ ਆ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਉਹ ਵੈਨਾਂ ਲਗਾ ਕੇ ਪ੍ਰਚਾਰ ਕਰ ਰਹੇ ਨੇ। ਉਦੋਂ ਕਹਿ ਰਹੇ ਸੀ ਕਿ ਖਰਚ ਪੈ ਰਿਹਾ ਹੈ, ਬੋਝ ਪੈ ਰਿਹਾ ਹੈ, ਤਾਂ ਅੱਜ ਉਹੀ ਜਿਹੜੀਆਂ ਗੱਲਾਂ ਦਾ ਵਿਰੋਧ ਕਰ ਰਹੇ ਨੇ, ਉਹੀ ਅੱਜ ਗੱਲਾਂ ਆਪ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਤੇ ਇਹ ਵੀ ਕਿਹਾ ਜੀ ਲਾਲਾ ਜੀ ਦੀ ਆਓ ਭਗਤ ਦੇ ਵਿੱਚ ਲੱਗੇ ਰਹਿੰਦੇ ਨੇ। ਮਜੀਠੀਆ ਦਾ ਕਹਿਣਾ ਹੈ ਕਿ ਲਾਲਾ ਜੀ ਦੀ ਆਓ ਭਗਤ ਦੇ ਵਿੱਚ ਲੱਗੇ ਰਹਿੰਦੇ ਨੇ ਭਗਵੰਤ ਮਾਨ ਸਾਹਿਬ, ਤੇ ਮਾਸਟਰ ਦੇ ਮੁੰਡੇ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਹੁਣ ਜੋ ਕੰਮ ਕਰ ਰਿਹਾ ਏ ਤੇ ਇਹੀ ਕੰਮਾਂ ਦੀ ਪਹਿਲਾਂ ਉਹ ਨਿਖੇਧੀ ਕਰਦਾ ਸੀ ਔਰ ਇਹੀ ਗੱਲਾਂ ਦਾ ਵਿਰੋਧ ਕਰਦਾ ਸੀ। ਆਏ ਦਿਨ ਕਰੋੜਾਂ ਰੁਪਏ ਦਾ ਖਰਚ ਕਰ ਰਿਹਾ ਝੂਠੇ ਪ੍ਰਚਾਰ ਦੇ ਲਈ, ਝੂਠੇ ਪ੍ਰਚਾਰ ਦੇ ਲਈ ਇਹ ਪਿੰਡ-ਪਿੰਡ ਜਿਹੜੀ ਆ ਬੈਨਾਂ ਭੇਜ ਰਿਹਾ ਏ ਤੇ ਝੂਠੇ ਪ੍ਰਚਾਰ ਦੇ ਲਈ ਹੀ ਇਸ ਨੇ ਜਿਹੜਾ ਇਹ ਪੰਜਾਬ ਦੇ ਵਿੱਚ ਜਿਹੜੀ ਯਾਤਰਾ ਕੱਢ ਰਿਹਾ ਏ, ਜੋ ਝਾਕੀਆਂ ਕੱਢ ਰਿਹਾ ਏ। ਇਹ ਵੀ ਕਿਹਾ ਹੈ ਕਿ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ, ਜਿਸ ਨੂੰ ਲੈ ਕੇ ਪ੍ਰਤੀ ਦਿਨ ਇੱਕ ਵੈਨ ਦਾ ਖਰਚ ਵੀਹ ਹਜ਼ਾਰ ਰੁਪਇਆ। ਔਰ ਤੁਸੀਂ ਦੇਖ ਲਓ ਪੰਜਾਬ ਦੇ ਕਿੰਨੇ ਵੈਨ, ਕਿੰਨੇ ਜ਼ਿਲ੍ਹੇ ਨੇ, ਕਿੰਨੀਆਂ ਵੈਨਾਂ ਲੱਗੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਇੱਕ ਵੀਡੀਓ ਸਾਂਝੀ ਕੀਤੀ ਹੈ। ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ ਹਾਂ।
ਕਿਹੜਾ ਵਿਕਾਸ ਹੋ ਗਿਆ? ਹੁਣ ਵੈਨਾਂ ਭੇਜਤੀਆਂ ਅਕਾਲੀ ਦਲ ਨੇ ਪਿੰਡਾਂ 'ਚ ਕਿ ਵਿਕਾਸ ਦਿਖਾਓ, ਕਿੰਨਾ ਵਿਕਾਸ ਹੋ ਗਿਆ। ਉਹ ਇਕੱਠੇ ਫਿਲਮ ਦੇਖਣ ਵਾਸਤੇ ਕਰ ਲੈਂਦੇ ਆ। ਫਿਰ ਬਾਦਲ ਸਾਹਿਬ ਆਉਂਦੇ ਆ ਤੇ ਪ੍ਰਾਪਤੀਆਂ ਦੱਸਦੇ ਐ ਹੋ ਗਿਆ, ਐ ਹੋ ਗਿਆ। ਆ ਮੀਡੀਆ ਖੜਾ, ਮੈਂ ਪੁੱਛਣਾ ਚਾਹੁੰਦਾ, ਇਹ ਕਿਹੋ ਜਿਹਾ ਵਿਕਾਸ ਹੈ ਜਿਹੜਾ ਸਾਢੇ ਨੌ ਸਾਲਾਂ ਬਾਅਦ ਵੀ ਵੈਨਾਂ ਰਾਹੀਂ ਦੱਸਣਾ ਪੈ ਰਿਹਾ ਹੈ? ਜੇ ਵਿਕਾਸ ਹੋਇਆ ਹੁੰਦਾ ਨਜ਼ਰ ਆਉਣ ਲੱਗ ਜਾਂਦਾ, ਜੇ ਹਸਪਤਾਲ ਬਣੇ ਹੁੰਦੇ ਦਿਸਣ ਲੱਗ ਜਾਂਦੇ, ਜੇ ਸਕੂਲ ਬਣੇ ਹੁੰਦੇ ਨਜ਼ਰ ਆਉਣ ਲੱਗ ਜਾਂਦੇ, ਜੇ ਨੌਕਰੀਆਂ ਮਿਲੀਆਂ ਹੁੰਦੀਆਂ ਨਜ਼ਰ ਆਉਣ ਲੱਗ ਜਾਂਦੀਆਂ। ਇਹ ਝੂਠਾ ਵਿਕਾਸ ਹੈ ਤੁਹਾਡਾ, ਤੁਹਾਡਾ ਆਪਦੇ ਪਰਿਵਾਰਾਂ ਦਾ ਵਿਕਾਸ।
ਇਹਨਾਂ ਟਵੀਟਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਕਈ ਸਵਾਲ ਖੜੇ ਕੀਤੇ ਨੇ ਕਿ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਇਹਨਾਂ ਗੱਲਾਂ ਦਾ ਵਿਰੋਧ ਕਰਦੇ ਰਹਿੰਦੇ ਸੀ, ਕਾਂਗਰਸ ਦਾ, ਅਕਾਲੀਆਂ ਦਾ, ਹੁਣ ਉਹੀ ਗੱਲਾਂ ਆਪ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਭਗਵੰਤ ਮਾਨ ਪ੍ਰਚਾਰ ਕਰ ਰਹੇ ਨੇ ਝੂਠਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਵਿੱਚ ਉਹਨਾਂ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਤੇ ਪੰਜਾਬ ਵਿੱਚ ਪੈ ਰਹੇ ਝੂਠੇ ਕੇਸ ਨੂੰ ਵੀ, ਜਿੱਦਾਂ ਕਿ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਭਾਨਾ ਸਿੱਧੂ ਦੀਆਂ ਭੈਣਾਂ ਤੇ ਕੇਸ ਪਿਆ ਗਿਆ ਹੈ, ਤਾਂ ਲੱਖਾ ਸਿਧਾਣਾ ਕਿ ਭਗਵੰਤ ਮਾਨ ਝੂਠੇ ਕੇਸ ਪਾ ਰਿਹਾ ਹੈ, ਔਰ ਮਜੀਠੀਆ ਨੇ ਇਹ ਵੀ ਸਵਾਲ ਖੜੇ ਕੀਤੇ ਸੀ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਕਿਹਾ ਸੀ ਕਿ ਭਾਵੇਂ ਕਿ ਲੱਖਾ ਸਿਧਾਣਾ, ਭਾਨਾ ਸਿੱਧੂ ਸਾਡੇ ਵਿਰੋਧ ਵਿੱਚ ਬੋਲ ਰਹੇ ਸੀ, ਪਰ ਅਸੀਂ ਆਉਣ ਵਾਲੀ ਜਵਾਨੀ ਦੇ ਲਈ ਹਮੇਸ਼ਾ ਬੋਲਦੇ ਰਵਾਂਗੇ। ਜਾਣ ਬੁੱਝ ਕੇ ਝੂਠੇ ਕੇਸ ਪਾ ਰਹੇ ਉਹਨਾਂ ਦੀ ਭੈਣਾਂ ਤੇ, ਔਰ ਇਹ ਵੀ ਕਹਿ ਦਿੱਤਾ ਕਿ ਇਹ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਇਹ ਤਾਂ ਹੁਣ ਖਾਸ ਆਦਮੀ ਦੀ ਪਾਰਟੀ ਦੀ ਸਰਕਾਰ ਹੋ ਚੁੱਕੀ ਹੈ।
ਤੇ ਦੂਸਰੀ ਗੱਲ ਇਹ ਵੀ ਕਿਹਾ ਕਿ Punjab ਦੇ ਵਿੱਚ ਜਿਸ ਤਰੀਕੇ ਨਾਲ ਪ੍ਰਚਾਰ ਹੋ ਰਿਹਾ, ਫਲੈਕਸ ਬੋਰਡ ਲੱਗ ਰਹੇ ਨੇ, ਥਾਂ ਥਾਂ ਤੇ ਮਸ਼ਹੂਰੀਆਂ ਚੱਲ ਰਹੀਆਂ ਨੇ, ਅਖਬਾਰਾਂ ਵਿੱਚ ਵੱਡੀ ਵੱਡੀਆਂ ਮਸ਼ਹੂਰੀਆਂ ਆ ਰਹੀਆਂ ਨੇ, ਟੀਵੀਆਂ ਤੇ ਕਰੋੜਾਂ ਰੁਪਈਆ Punjab ਦਾ ਇਸੇ ਤਰ੍ਹਾਂ ਖਰਚਿਆ ਜਾ ਰਿਹਾ ਹੈ, ਇਹ ਲੋਕਾਂ ਤੇ ਬੋਝ ਪੈ ਰਿਹਾ ਹੈ। ਤੇ ਹੋਰ ਕਈ ਸਵਾਲ ਖੜੇ ਕੀਤੇ ਨੇ ਗੈਰ ਮਾਈਨਿੰਗ ਨੂੰ ਲੈ ਕੇ, ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਲਗਾਤਾਰ ਘੇਰਿਆ ਜਾ ਰਿਹਾ ਹੈ। ਤੇ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਆਓ ਭਗਤ ਕਰਦੇ ਨੇ ਲਾਲਾ ਜੀ ਦੀ, ਕੇਜਰੀਵਾਲ ਦੀ, ਤਾਂ ਉਹਨਾਂ ਨੂੰ Punjab ਦੇ ਲੋਕਾਂ ਦਾ, Punjab ਦੇ ਦਰਦ ਦੀ, Punjab ਦੇ ਦਰਦ ਦਾ ਕੋਈ ਦਰਦ ਨਹੀਂ, ਨਾ ਉਹ Punjab ਦੇ ਦਰਦੀ ਨੇ। ਜਿਸ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ, ਟਵੀਟ ਕੀਤਾ। ਅਗਲੇ ਟਵੀਟ ਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਗਈ ਆ ਔਰ ਤਸਵੀਰਾਂ ਵੀ ਵਾਇਰਲ ਕੀਤੀਆਂ ਨੇ ਕਿ ਪੁਰਾਣੀਆਂ ਤਸਵੀਰਾਂ ਨੇ ਇਹ, ਔਰ ਉਦੋਂ ਤਾਂ ਭਗਵੰਤ ਮਾਨ ਵਿਰੋਧ ਕਰਦੇ ਸੀ। ਜੰਮ ਕੇ ਵਰੇ ਨੇ ਬਿਕਰਮ ਸਿੰਘ ਮਜੀਠੀਆ ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਤਿੱਖੇ ਸ਼ਬਦੀ ਹਮਲੇ ਬੋਲੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਵੀਟ ਵਿੱਚ ਤਿੱਖੇ ਤੰਜ ਕੱਸੇ ਗਏ ਨੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ।